ਹਸਪਤਾਲ ਦੇ ਵਿੱਚੋਂ ਆਏ ਆ ਜੀ, ਗਲੋਬਲ ਹਾਰਟ ਚੋਂ ਆ।
ਮੈਂ ਪੇਸ਼ੈਂਟ ਆ ਹਾਰਟ ਦਾ।
ਦੇਖੋ ਸਾਡੇ ਕੋਲ ਰਿਪੋਰਟਾਂ
ਮੁਲਾਜ਼ਾ ਕਰਾ ਰਿਹਾ ਜੀ।
ਇਹਨਾਂ ਨੇ ਮੈਨੂੰ ਇੱਥੇ ਰੋਕ ਕੇ ਮੇਰੀ ਪੂਰੀ ਹਰਾਸਮੈਂਟ ਕਰ ਰਹੇ ਆ।
ਨੰਬਰ ਪਲੇਟ ਦਾ ਚਲਾਨ ਕੀਤਾ, ਹੱਥੋਂ ਪਾਈ ਕੀਤੀ ਉਹਨਾਂ ਨੇ ਮੈਨੂੰ।
ਆਹ ਦੇਖੋ, ਨਾਲ ਇਹਨਾਂ ਦੀ ਕਲੀਕ ਹੈਗੀ ਆ।
ਸਾਡੇ ਕੋਲ ਹੁਣੀ ਦਵਾਈਆਂ ਮੈਂ ਲੈ ਕੇ ਆਇਆ, ਦੇਖੋ ਗਲੋਬਲ ਹਾਰਟ ਤੋਂ ਲੈ ਕੇ ਆਏ ਹੁਣੀ ਇਹਨਾਂ ਨੂੰ।
ਆਹ ਦੇਖੋ,
ਸ਼ਰਾਬ ਪੀ ਕੇ ਗੱਡੀ ਚਲਾ ਰਿਹਾ ਤੂੰ।
ਬਿਲਕੁਲ ਨਹੀਂ ਚਲਾ ਰਹੇ, ਸ਼ਰਾਬ ਤੁਹਾਡੀ ਪੀਤੀ ਹੋਈ ਆ।
ਮੁਲਾਜ਼ਾ ਕਰਾਉਂਗਾ
ਆਹ ਦਵਾਈਆਂ, ਆਹ ਦੇਖੋ ਦਵਾਈਆਂ ਮੈਂ ਕੱਢ ਖਾਣਾ, ਆਹ ਦੇਖੋ ਰਿਪੋਰਟਾਂ,
ਹਾਂ, ਹੁਣ ਤੁਸੀਂ ਆ ਹੀ ਗਏ ਹੋ ਨਾ ਆਪਦੇ ਆਪ ਤੇ,
ਉਹਨਾਂ, ਮੁਲਾਜ਼ਾ
ਆਹ
ਹਨਾ?
ਕਰਾਉਂਗਾ ਵੀ ਜੀ।
ਦੇਖੋ ਇੱਧਰ ਗਮਲੀਆਂ, ਦੇਖੋ ਦਵਾਈਆਂ।
ਤੁਸੀਂ ਚਲੋ ਮੁਲਾਜ਼ਾ ਕਰਾਓ, ਚਾਹੇ ਆਪ ਦਾ ਕਰਾਓ ਚਾਹੇ ਮੇਰਾ ਕਰਾਓ, ਹੁਣ ਫਿਰ ਸਮਝੇ
ਆਹ ਤੂੰ ਫਸਟ ਕਰ ਰਹੇ ਹੋ ਤੁਸੀਂ ਬੰਦਿਆਂ ਨੂੰ ਹੈ? ਤੁਸੀਂ ਕਹਿੰਦੇ ਉੱਥੋਂ ਪੈਸੇ ਕਢਾ ਕੇ ਲੈ ਕੇ ਆਓ ਠੇਕੇ ਕੋਲੋਂ।
ਹੈ? ਤੁਸੀਂ ਤੜਵਾਏ ਕਿ ਨਹੀਂ ਪੈਸੇ ਤੋਂ ਠੇਕੇ? ਮੇਰੇ ਕੋਲ ਸਬੂਤ ਹੈ ਇਸ ਵਕਤ ਠੇਕੇ ਦੇ 500 ਰੁਪਏ ਦਾ।
ਆ ਕੋਈ ਗੱਲ ਨਹੀਂ ਵੀਰੇ, ਆਹ ਨੰਬਰ ਪਲੇਟ ਦਾ ਚਲਾਨ ਕੀਤਾ, ਤੁਸੀਂ ਤਾਂ ਬਹੁਤ ਕੁਝ ਕਹੋਗੇ, ਬਹੁਤ ਕੁਝ।
500 ਰੁਪਏ ਤੁਸੀਂ ਮੈਥੋਂ 500 ਰੁਪਏ ਰਿਸ਼ਵਤ ਮੰਗਦਾ ਨਾ, ਮੰਗੀ ਆ ਕਿ ਨਹੀਂ ਮੰਗੀ ਆ ਤੁਸੀਂ ਮੈਥੋਂ 500 ਰੁਪਏ ਰਿਸ਼ਵਤ?
ਇੱਕ ਮਿੰਟ, ਵਰਦੀ ਨੂੰ ਹੱਥ ਪਾਇਆ ਤੁਸੀਂ, ਵਰਦੀ ਨੂੰ ਹੱਥ ਪਾਇਆ, ਪਰਚਾ ਦਰਜ ਕਰਾਉਂਗਾ,
ਤੁਹਾਡੇ ਸਿਰਫ ਨਾਮ ਪੁੱਛਿਆ ਤੁਹਾਡਾ, ਨਾਮ
ਮੈਂ ਠੇਕੇ ਤੋਂ ਲੈ ਕੇ ਆਇਆ।
ਪਰਚਾ ਦਰਜ ਕਰਾਉਂਗਾ।
ਪੁੱਛਿਆ ਤੁਸੀਂ ਡੈਰੀ ਦੇਖਣਾ ਜੈਕਟ ਪਾਈ ਹੋਈ ਸਾਡੇ, ਤੁਸੀਂ ਜੈਕਟ ਪਾਈ ਹੋਈ ਆ ਉੱਤੇ ਮੇਰੇ ਤੇ ਨਾਮ ਵੀ ਨਹੀਂ ਦਿਖਾਉਂਦੇ ਪਏ ਆਪਣਾ।
ਪੈਸੇ ਚੋਰ ਇਕੱਠੇ ਪੁਲਿਸ ਵਾਲੇ, ਪੁਲਿਸ ਵਾਲੇ ਚੋਰ ਹੋ ਤੁਸੀਂ। ਹਾਂ,
ਹੈਂ, ਕੋਈ ਸ਼ਰਾਬ ਨਹੀਂ ਪੀਤੀ ਹੋਈ ਮੇਰੀ।
ਨਾ ਤੁਸੀਂ ਨਾਲ ਦਿਖਾਉਂਦੇ, ਤੁਸੀਂ ਵਾਸਤਾ ਤੁਹਾਡੀ ਇੰਟਰਨੈਟ ਤੇ ਵੀ ਕੱਢੂਗਾ ਜੂਸ ਚੰਗੀ ਤਰ੍ਹਾਂ ਹੈ।
ਬੇਵਕੂਫ ਬਣਾਈ ਜਾਂਦੇ ਤੁਸੀਂ, ਚੰਗੇ ਭਲੇ ਬੰਦਾ ਹਾਰਟ ਦਾ ਪੇਸ਼ੈਂਟ ਹੋਵੇ, ਹਸਪੀਟਲ ਲੈ ਕੇ ਆ ਰਹੇ ਆ।
ਉਹ ਠੇਕੇ ਵਾਲਿਆਂ ਤੁਹਾਡੇ ਸੰਬੰਧ ਬਣਾਇਆ ਹੋਇਆ ਦਾ, ਉਹ ਦੇਖੋ ਅੰਗਰੇਜ਼ੀ ਠੇਕਾ, ਉੱਥੋਂ ਜਾ ਕੇ ਤੁਸੀਂ ਪੈਸੇ ਮੰਗਵਾਉਂਦੇ ਹੋ ਜਾ ਕੇ ਲੋਕਾਂ ਤੋਂ।
ਉਹ ਦੇਖੋ ਸੰਬੰਧ ਬਣਿਆ ਹੋਇਆ ਠੇਕੇ ਵਾਲਾ ਕੋਈ ਬੰਦਾ ਪੈਸੇ ਬਣਾਓ ਵੀਡੀਓ ਦੀ, ਕੋਈ ਗੱਲ ਨਹੀਂ।
ਕੁਝ ਕਹੋਗੇ?
ਹਾਂ, ਤੁਸੀਂ ਕਰੋ ਜੋ ਕੁਝ ਕਰਨਾ ਹੁਣ।
ਹਾਂ, ਜਾਣਾ ਨਹੀਂਗਾ,
ਹੁਣੇ ਫੋਨ ਪੇ ਚੋਂ ਪੈਸੇ ਕਢਾ ਕੇ ਲੈ
ਹੁਣੇ
ਜਾਣਾ ਨਹੀਂ ਇੱਥੋਂ, ਜਾਣਾ
ਕੇ ਆਂਦੇ ਹੁਣੀ।
ਹੁਣੇ ਤੁਹਾਨੂੰ ਮੈਂ ਤੁਹਾਨੂੰ, ਤੁਸੀਂ ਮੈਨੂੰ ਕੀ ਕਰ ਸਕਦੇ ਹੋ ਬਾਉਂਡ, ਮੈਂ ਤੁਹਾਨੂੰ ਬਾਉਂਡ ਕਰਾਉਂਗਾ, ਸਮਝੇ ਕਿ ਨਹੀਂ?
ਆਹ ਇਹ ਦੇਖ, ਜਾਣਾ ਨਹੀਂ ਇੱਥੋਂ, ਮੁਲਾਜ਼ਾ ਕਰਾਉਂਗਾ।
ਸਮਝੇ ਕਿ ਨਹੀਂ? ਹਾਂ, ਤੂੰ ਮੁਲਾਜ਼ਾ ਕਰਾਓ।
ਆਹ ਚਲਾਈ ਜਾਣਾ।
ਜੇ ਮੇਰੀ ਸ਼ਰਾਬ ਪੀਤੀ ਹੋਵੇ ਨਾ, ਜੇ ਮੇਰੀ ਸ਼ਰਾਬ ਪੀਤੀ ਹੋਵੇ ਸ਼ਰਾਬ।
ਆਹ ਦੇਖੋ, ਇਹਨਾਂ ਨੇ ਵੀ ਕੇ ਆਹ ਸ਼੍ਰੀਮਾਨ ਜੀ, ਇਹ ਨਾਲ ਬੈਠੇ ਨੇ।
ਆਹ ਦੇਖੋ ਜੀ, ਇਹ ਸੁਰਿੰਦਰ ਕੁਮਾਰ ASI ਆ, ਇਹਨੇ ਸਾਨੂੰ ਰੋਕਿਆ ਹੋਇਆ।
ਇਹ ਕਹਿੰਦੇ ਆ ਦਾਰੂ ਇਹਨਾਂ ਨੇ ਪੀਤੀ ਹੋਈ ਆ। ਅਸੀਂ ਪੇਸ਼ੈਂਟ ਹਸਪਤਾਲ ਦੇ ਵਿੱਚੋਂ
ਪੀਤੀ ਆ ਦਾਰੂ ਉਹਨਾਂ ਨੇ।
ਮੈਂ ਪੇਸ਼ੈਂਟ ਆ ਹਾਰਟ ਦਾ।
ਆਏ ਆ ਜੀ, ਗਲੋਬਲ ਹਾਰਟ ਚੋਂ ਆ। ਦੇਖੋ ਸਾਡੇ ਕੋਲ ਰਿਪੋਰਟਾਂ
ਮੁਲਾਜ਼ਾ ਕਰਾ ਰਿਹਾ ਜੀ।
ਇਹਨਾਂ ਨੇ ਮੈਨੂੰ ਇੱਥੇ ਰੋਕ ਕੇ ਮੇਰੀ ਪੂਰੀ ਹਰਾਸਮੈਂਟ ਕਰ ਰਹੇ ਆ।
ਨੰਬਰ ਪਲੇਟ ਦਾ ਚਲਾਨ ਕੀਤਾ, ਹੱਥੋਂ ਪਾਈ ਕੀਤੀ ਉਹਨਾਂ ਨੇ ਮੈਨੂੰ।
ਆਹ ਦੇਖੋ, ਨਾਲ ਇਹਨਾਂ ਦੀ ਕਲੀਕ ਹੈਗੀ ਆ।
ਹੁਣੀ ਦਵਾਈਆਂ ਮੈਂ ਲੈ ਕੇ ਆਇਆ, ਦੇਖੋ ਗਲੋਬਲ ਹਾਰਟ ਤੋਂ ਲੈ ਕੇ ਆਏ ਹੁਣੀ ਇਹਨਾਂ ਨੂੰ।
ਆਹ ਦੇਖੋ,
ਸ਼ਰਾਬ ਪੀ ਕੇ ਗੱਡੀ ਚਲਾ ਰਿਹਾ ਤੂੰ।
ਬਿਲਕੁਲ ਨਹੀਂ ਚਲਾ ਰਹੇ, ਸ਼ਰਾਬ ਤੁਹਾਡੀ ਪੀਤੀ ਹੋਈ ਆ।
ਮੁਲਾਜ਼ਾ ਕਰਾਉਂਗਾ
ਆਹ ਦਵਾਈਆਂ, ਆਹ ਦੇਖੋ ਦਵਾਈਆਂ ਮੈਂ ਕੱਢ ਖਾਣਾ, ਆਹ ਦੇਖੋ ਰਿਪੋਰਟਾਂ,
ਹਾਂ, ਹੁਣ ਤੁਸੀਂ ਆ ਹੀ ਗਏ ਹੋ ਨਾ ਆਪਦੇ ਆਪ ਤੇ,
ਉਹਨਾਂ, ਮੁਲਾਜ਼ਾ
ਆਹ
ਹਨਾ?
ਕਰਾਉਂਗਾ ਵੀ ਜੀ।
ਦੇਖੋ ਇੱਧਰ ਗਮਲੀਆਂ, ਦੇਖੋ ਦਵਾਈਆਂ।
ਤੁਸੀਂ ਚਲੋ ਮੁਲਾਜ਼ਾ ਕਰਾਓ, ਚਾਹੇ ਆਪ ਦਾ ਕਰਾਓ ਚਾਹੇ ਮੇਰਾ ਕਰਾਓ, ਹੁਣ ਫਿਰ ਸਮਝੇ
ਆਹ ਤੂੰ ਫਸਟ ਕਰ ਰਹੇ ਹੋ ਤੁਸੀਂ ਬੰਦਿਆਂ ਨੂੰ ਹੈ? ਤੁਸੀਂ ਕਹਿੰਦੇ ਉੱਥੋਂ ਪੈਸੇ ਕਢਾ ਕੇ ਲੈ ਕੇ ਆਓ ਠੇਕੇ ਕੋਲੋਂ।
ਹੈ? ਤੁਸੀਂ ਤੜਵਾਏ ਕਿ ਨਹੀਂ ਪੈਸੇ ਤੋਂ ਠੇਕੇ? ਮੇਰੇ ਕੋਲ ਸਬੂਤ ਹੈ ਇਸ ਵਕਤ ਠੇਕੇ ਦੇ 500 ਰੁਪਏ ਦਾ।
ਆ ਕੋਈ ਗੱਲ ਨਹੀਂ ਵੀਰੇ, ਆਹ ਨੰਬਰ ਪਲੇਟ ਦਾ ਚਲਾਨ ਕੀਤਾ, ਤੁਸੀਂ ਤਾਂ ਬਹੁਤ ਕੁਝ ਕਹੋਗੇ, ਬਹੁਤ ਕੁਝ।
500 ਰੁਪਏ ਤੁਸੀਂ ਮੈਥੋਂ 500 ਰੁਪਏ ਰਿਸ਼ਵਤ ਮੰਗਦਾ ਨਾ, ਮੰਗੀ ਆ ਕਿ ਨਹੀਂ ਮੰਗੀ ਆ ਤੁਸੀਂ ਮੈਥੋਂ 500 ਰੁਪਏ ਰਿਸ਼ਵਤ?
ਇੱਕ ਮਿੰਟ, ਵਰਦੀ ਨੂੰ ਹੱਥ ਪਾਇਆ ਤੁਸੀਂ, ਵਰਦੀ ਨੂੰ ਹੱਥ ਪਾਇਆ, ਪਰਚਾ ਦਰਜ ਕਰਾਉਂਗਾ,
ਤੁਹਾਡੇ ਸਿਰਫ ਨਾਮ ਪੁੱਛਿਆ ਤੁਹਾਡਾ, ਨਾਮ
ਮੈਂ ਠੇਕੇ ਤੋਂ ਲੈ ਕੇ ਆਇਆ।
ਪਰਚਾ ਦਰਜ ਕਰਾਉਂਗਾ।
ਪੁੱਛਿਆ
ਪੈਸੇ ਚੋਰ ਇਕੱਠੇ ਪੁਲਿਸ ਵਾਲੇ, ਪੁਲਿਸ ਵਾਲੇ ਚੋਰ ਹੋ ਤੁਸੀਂ।
ਦੇਖਣਾ ਜੈਕਟ ਪਾਈ ਹੋਈ ਸਾਡੇ, ਤੁਸੀਂ ਜੈਕਟ ਪਾਈ ਹੋਈ ਆ ਉੱਤੇ ਮੇਰੇ ਤੇ ਨਾਮ ਵੀ ਨਹੀਂ ਦਿਖਾਉਂਦੇ ਪਏ ਆਪਣਾ।
ਹਾਂ,
ਹੈਂ, ਕੋਈ ਸ਼ਰਾਬ ਨਹੀਂ ਪੀਤੀ ਹੋਈ ਮੇਰੀ।
ਨਾ ਤੁਸੀਂ ਨਾਲ ਦਿਖਾਉਂਦੇ, ਤੁਸੀਂ ਵਾਸਤਾ ਤੁਹਾਡੀ ਇੰਟਰਨੈਟ ਤੇ ਵੀ ਕੱਢੂਗਾ ਜੂਸ ਚੰਗੀ ਤਰ੍ਹਾਂ ਹੈ।
ਬੇਵਕੂਫ ਬਣਾਈ ਜਾਂਦੇ ਤੁਸੀਂ, ਚੰਗੇ ਭਲੇ ਬੰਦਾ ਹਾਰਟ ਦਾ ਪੇਸ਼ੈਂਟ ਹੋਵੇ, ਹਸਪੀਟਲ ਲੈ ਕੇ ਆ ਰਹੇ ਆ।
ਉਹ ਠੇਕੇ ਵਾਲਿਆਂ ਤੁਹਾਡੇ ਸੰਬੰਧ ਬਣਾਇਆ ਹੋਇਆ ਦਾ, ਉਹ ਦੇਖੋ ਅੰਗਰੇਜ਼ੀ ਠੇਕਾ, ਉੱਥੋਂ ਜਾ ਕੇ ਤੁਸੀਂ ਪੈਸੇ ਮੰਗਵਾਉਂਦੇ ਹੋ ਜਾ ਕੇ ਲੋਕਾਂ ਤੋਂ।
ਉਹ ਦੇਖੋ ਸੰਬੰਧ ਬਣਿਆ ਹੋਇਆ ਠੇਕੇ ਵਾਲਾ ਕੋਈ ਬੰਦਾ ਪੈਸੇ ਬਣਾਓ ਵੀਡੀਓ ਦੀ, ਕੋਈ ਗੱਲ ਨਹੀਂ।
ਕੁਝ ਕਹੋਗੇ?
ਹਾਂ, ਤੁਸੀਂ ਕਰੋ ਜੋ ਕੁਝ ਕਰਨਾ ਹੁਣ।
ਹਾਂ, ਜਾਣਾ ਨਹੀਂਗਾ, ਜਾਣਾ ਨਹੀਂ ਇੱਥੋਂ, ਜਾਣਾ।
ਹੁਣੇ ਫੋਨ ਪੇ ਚੋਂ ਪੈਸੇ ਕਢਾ ਕੇ ਲੈ ਕੇ ਆਂਦੇ ਹੁਣੀ।
ਹੁਣੇ ਹੁਣੇ ਤੁਹਾਨੂੰ ਮੈਂ ਤੁਹਾਨੂੰ, ਤੁਸੀਂ ਮੈਨੂੰ ਕੀ ਕਰ ਸਕਦੇ ਹੋ ਬਾਉਂਡ, ਮੈਂ ਤੁਹਾਨੂੰ ਬਾਉਂਡ ਕਰਾਉਂਗਾ, ਸਮਝੇ ਕਿ ਨਹੀਂ?
ਆਹ ਇਹ ਦੇਖ, ਜਾਣਾ ਨਹੀਂ ਇੱਥੋਂ, ਮੁਲਾਜ਼ਾ ਕਰਾਉਂਗਾ।
ਸਮਝੇ ਕਿ ਨਹੀਂ? ਹਾਂ, ਤੂੰ ਮੁਲਾਜ਼ਾ ਕਰਾਓ।
ਆਹ ਚਲਾਈ ਜਾਣਾ।
ਜੇ ਮੇਰੀ ਸ਼ਰਾਬ ਪੀਤੀ ਹੋਵੇ ਨਾ, ਜੇ ਮੇਰੀ ਸ਼ਰਾਬ ਪੀਤੀ ਹੋਵੇ ਸ਼ਰਾਬ।
ਆਹ ਦੇਖੋ, ਇਹਨਾਂ ਨੇ ਵੀ ਕੇ ਆਹ ਸ਼੍ਰੀਮਾਨ ਜੀ, ਇਹ ਨਾਲ ਬੈਠੇ ਨੇ।
ਆਹ ਦੇਖੋ ਜੀ, ਇਹ ਸੁਰਿੰਦਰ ਕੁਮਾਰ ASI ਆ, ਇਹਨੇ ਸਾਨੂੰ ਰੋਕਿਆ ਹੋਇਆ।
ਇਹ ਕਹਿੰਦੇ ਆ ਦਾਰੂ ਇਹਨਾਂ ਨੇ ਪੀਤੀ ਹੋਈ ਆ। ਅਸੀਂ ਪੇਸ਼ੈਂਟ ਹਸਪਤਾਲ ਦੇ ਵਿੱਚੋਂ
ਪੀਤੀ ਆ ਦਾਰੂ ਉਹਨਾਂ ਨੇ।
ਮੈਂ ਪੇਸ਼ੈਂਟ ਆ ਹਾਰਟ ਦਾ।
ਆਏ ਆ ਜੀ, ਗਲੋਬਲ ਹਾਰਟ ਚੋਂ ਆ। ਦੇਖੋ ਸਾਡੇ ਕੋਲ ਰਿਪੋਰਟਾਂ
ਮੁਲਾਜ਼ਾ ਕਰਾ ਰਿਹਾ ਜੀ।
ਇਹਨਾਂ ਨੇ ਮੈਨੂੰ ਇੱਥੇ ਰੋਕ ਕੇ ਮੇਰੀ ਪੂਰੀ ਹਰਾਸਮੈਂਟ ਕਰ ਰਹੇ ਆ।
ਨੰਬਰ ਪਲੇਟ ਦਾ ਚਲਾਨ ਕੀਤਾ, ਹੱਥੋਂ ਪਾਈ ਕੀਤੀ ਉਹਨਾਂ ਨੇ ਮੈਨੂੰ।
ਆਹ ਦੇਖੋ, ਨਾਲ ਇਹਨਾਂ ਦੀ ਕਲੀਕ ਹੈਗੀ ਆ।
ਹੁਣੀ ਦਵਾਈਆਂ ਮੈਂ ਲੈ ਕੇ ਆਇਆ, ਦੇਖੋ ਗਲੋਬਲ ਹਾਰਟ ਤੋਂ ਲੈ ਕੇ ਆਏ ਹੁਣੀ ਇਹਨਾਂ ਨੇ
ਆਹ ਦੇਖੋ,
ਸ਼ਰਾਬ ਪੀ ਕੇ ਗੱਡੀ ਚਲਾ ਰਿਹਾ ਤੂੰ।
ਬਿਲਕੁਲ ਨਹੀਂ ਚਲਾ ਰਹੇ, ਸ਼ਰਾਬ ਤੁਹਾਡੀ ਪੀਤੀ ਹੋਈ ਆ।
ਮੁਲਾਜ਼ਾ ਕਰਾਉਂਗਾ
ਆਹ ਦਵਾਈਆਂ, ਆਹ ਦੇਖੋ ਦਵਾਈਆਂ ਮੈਂ ਕੱਢ ਖਾਵਾਂ, ਆਹ ਦੇਖੋ ਰਿਪੋਰਟਾਂ,
ਹਾਂ, ਹੁਣ ਤੁਸੀਂ ਆ ਹੀ ਗਏ ਹੋ ਨਾ ਆਪਦੇ ਆਪ ਤੇ,
ਮੈਂ, ਮੁਲਾਜ਼ਾ
ਆਹ
ਹਨਾ?
ਕਰਾਉਂਗਾ ਵੀਰ ਜੀ।
ਦੇਖੋ ਇੱਧਰ ਗਮਲੀਆਂ, ਆਹ ਦੇਖੋ ਦਵਾਈਆਂ।
ਤੁਸੀਂ ਚਲੋ ਮੁਲਾਜ਼ਾ ਕਰਾਓ, ਚਾਹੇ ਆਪ ਦਾ ਕਰਾਓ, ਚਾਹੇ ਮੇਰਾ ਕਰਾਓ, ਹੁਣ ਫਿਰ ਸਮਝੇ
ਆਹ ਤੂੰ ਫਸਟ ਏਡ ਕਰ ਰਹੇ ਹੋ ਤੁਸੀਂ ਬੰਦਿਆਂ ਨੂੰ ਹੈ? ਤੁਸੀਂ ਕਹਿੰਦੇ ਉੱਥੋਂ ਪੈਸੇ ਕਢਾ ਕੇ ਲੈ ਕੇ ਆਓ ਠੇਕੇ ਕੋਲੋਂ।
ਹੈ? ਤੁਸੀਂ ਤੜਵਾਏ ਕਿ ਨਹੀਂ ਪੈਸੇ ਤੋਂ ਠੇਕੇ? ਮੇਰੇ ਕੋਲ ਸਬੂਤ ਹੈ ਇਸ ਵਕਤ ਠੇਕੇ ਦੇ 500 ਰੁਪਏ ਦਾ।
ਆ ਕੋਈ ਗੱਲ ਨਹੀਂ ਵੀਰੇ, ਆਹ ਨੰਬਰ ਪਲੇਟ ਦਾ ਚਲਾਨ ਕੀਤਾ, ਤੁਸੀਂ ਤਾਂ ਬਹੁਤ ਕੁਝ ਕਹੋਗੇ, ਬਹੁਤ ਕੁਝ।
500 ਰੁਪਏ ਤੁਸੀਂ ਮੈਥੋਂ 500 ਰੁਪਏ ਰਿਸ਼ਵਤ ਮੰਗਦਾ ਨਾ, ਮੰਗੀ ਆ ਕਿ ਨਹੀਂ ਮੰਗੀ ਆ ਤੁਸੀਂ ਮੈਥੋਂ 500
ਇੱਕ ਮਿੰਟ, ਵਰਦੀ ਨੂੰ ਹੱਥ ਪਾਇਆ ਤੁਸੀਂ, ਵਰਦੀ ਨੂੰ ਹੱਥ ਪਾਇਆ,
ਕਿਸੇ ਨੇ ਵਰਦੀ ਨੂੰ ਹੱਥ ਨਹੀਂ ਪਾਇਆ ਤੁਹਾਡੇ,
ਰੁਪਏ ਰਿਸ਼ਵਤ?
ਪਰਚਾ ਦਰਜ ਕਰਾਉਂਗਾ,
ਮੈਂ ਠੇਕੇ ਤੋਂ ਲੈ ਕੇ ਆਇਆ।
ਸਿਰਫ ਨਾਮ ਪੁੱਛਿਆ ਤੁਹਾਡਾ, ਨਾਮ ਪੁੱਛਿਆ ਤੁਸੀਂ
ਪਰਚਾ ਦਰਜ ਕਰਾਉਂਗਾ।
ਪੈਸੇ ਚੋਰ ਇਕੱਠੇ ਪੁਲਿਸ ਵਾਲੇ, ਪੁਲਿਸ ਵਾਲੇ ਚੋਰ ਹੋ ਤੁਸੀਂ।
ਡੈਡੀ। ਦੇਖਣਾ ਜੈਕਟ ਪਾਈ ਹੋਈ ਹੈ ਸਾਡੇ, ਤੁਸੀਂ ਜੈਕਟ ਪਾਈ ਹੋਈ ਹੈ ਉੱਤੇ ਮੇਰੇ, ਤੇ ਨਾਮ ਵੀ ਨਹੀਂ ਦਿਖਾਉਂਦੇ ਪਏ ਆਪਣਾ।
ਹਾਂ,
ਹੈਂ, ਲੋਕਾਂ ਨਾਲ ਕੋਈ ਸ਼ਰਾਬ ਨਹੀਂ ਪੀਤੀ ਮੇਰੀ।
ਨਾ ਤੁਸੀਂ ਜਾਣ ਦਿਖਾਉਂਦੇ, ਤੁਸੀਂ ਵਾਸਤਾ ਤੁਹਾਡੀ ਇੰਟਰਨੈਟ ਤੇ ਵੀ ਕੱਢੂਗਾ ਜੂਸ ਚੰਗੀ ਤਰ੍ਹਾਂ ਹੈ।
ਬੇਵਕੂਫ ਬਣਾਈ ਜਾਂਦੇ ਤੁਸੀਂ, ਚੰਗੇ ਭਲੇ ਬੰਦਾ ਹਾਰਟ ਦਾ ਪੇਸ਼ੈਂਟ ਹੋਵੇ, ਹਸਪੀਟਲ ਲੈ ਕੇ ਆ ਰਹੇ ਆ।
ਉਹ ਠੇਕੇ ਵਾਲਿਆਂ ਤੁਹਾਡੇ ਸੰਬੰਧ ਬਣਾਇਆ ਹੋਇਆ ਦਾ, ਉਹ ਦੇਖੋ ਅੰਗਰੇਜ਼ੀ ਠੇਕਾ, ਉੱਥੋਂ ਜਾ ਕੇ ਤੁਸੀਂ ਪੈਸੇ ਮੰਗਵਾਉਂਦੇ ਹੋ ਜਾ ਕੇ ਲੋਕਾਂ ਤੋਂ।
ਉਹ ਦੇਖੋ ਉੱਥੇ ਬੰਦ ਬਣਿਆ ਹੋਇਆ ਠੇਕੇ ਵਾਲਾ ਕੋਈ ਬੰਦਾ ਪੈਸੇ ਬਣਾਓ ਵੀਡੀਓ ਵੀ, ਕੋਈ ਗੱਲ ਨਹੀਂ।
ਬਹੁਤ ਕੁਝ ਕਹੋਗੇ।
ਹਾਂ, ਤੁਸੀਂ ਕਰੋ ਜੋ ਕੁਝ ਕਰਨਾ ਹੁਣ।
ਹਾਂ ਹਾਂ, ਹੁਣੇ
ਹਾਂ,
ਜਾਣਾ ਨਹੀਂਗਾ,
ਹੁਣੇ ਫੋਨ ਪੇ ਚੋਂ ਪੈਸੇ ਕਢਾ ਕੇ ਲੈ
ਹੁਣੇ
ਜਾਣਾ ਨਹੀਂ ਇੱਥੋਂ, ਜਾਣਾ
ਕੇ ਆਂਦੇ ਹੁਣੇ।
ਹੁਣੇ ਤੁਹਾਨੂੰ ਮੈਂ ਤੁਹਾਨੂੰ, ਤੁਸੀਂ ਮੈਨੂੰ ਕੀ ਕਰ ਸਕਦੇ ਹੋ ਬਾਉਂਡ, ਮੈਂ ਤੁਹਾਨੂੰ ਬਾਉਂਡ ਕਰੂੰਗਾ।
ਆਹ ਦੇਖ, ਜਾਣਾ ਨਹੀਂ ਇੱਥੋਂ, ਮੁਲਾਜ਼ਾ ਕਰਾਉਂਗਾ।
ਸਮਝੇ ਕਿ ਨਹੀਂ? ਸਮਝੇ ਕਿ ਨਹੀਂ? ਹਾਂ, ਤੂੰ ਮੁਲਾਜ਼ਾ ਕਰਾਓ।
ਆਹ ਚਲਾਈ ਜਾਣਾ।
ਜੇ ਮੇਰੀ ਸ਼ਰਾਬ ਪੀਤੀ ਹੋਵੇ ਨਾ, ਜੇ ਮੇਰੀ ਸ਼ਰਾਬ ਪੀਤੀ ਹੋਵੇ ਸ਼ਰਾਬ।
ਆਹ ਦੇਖੋ, ਇਹਨਾਂ ਨੇ ਪੀ ਕੇ ਗੱਡੀ। ਆਹ ਸ਼੍ਰੀਮਾਨ ਜੀ ਇਹ ਨਾਲ ਬੈਠੇ ਨੇ।
ਆਹ ਦੇਖੋ ਜੀ, ਇਹ ਸੁਰਿੰਦਰ ਕੁਮਾਰ ASI ਆ, ਇਹਨੇ ਸਾਨੂੰ
ਇਹ ਕਹਿੰਦੇ ਆ ਦਾਰੂ ਇਹਨਾਂ ਨੇ ਪੀਤੀ ਹੋਈ ਆ। ਅਸੀਂ
ਉਹਨਾਂ ਨੇ ਪੀਤੀ ਆ ਦਾਰੂ
ਰੋਕਿਆ ਹੋਇਆ।
ਪੇਸ਼ੈਂਟ ਹਸਪਤਾਲ ਦੇ ਵਿੱਚੋਂ
ਉਹਨਾਂ ਨੇ।
ਮੈਂ ਪੇਸ਼ੈਂਟ ਆ ਹਾਰਟ ਦਾ।
ਆਏ ਆ ਜੀ, ਅਸੀਂ ਗਲੋਬਲ ਹਾਰਟ ਚੋਂ ਆ। ਦੇਖੋ ਸਾਡੇ ਕੋਲ ਰਿਪੋਰਟਾਂ,
ਮੁਲਾਜ਼ਾ ਕਰਾ ਰਿਹਾ ਜੀ, ਨੰਬਰ ਪਲੇਟ ਦਾ ਚਲਾਨ ਕੀਤਾ, ਹੱਥੋਂ ਪਾਈ ਕੀਤੀ ਉਹਨਾਂ ਨੇ ਮੇਰੇ।
ਇਹਨਾਂ ਨੇ ਮੈਨੂੰ ਇੱਥੇ ਰੋਕ ਕੇ ਮੇਰੀ ਪੂਰੀ ਹਰਾਸਮੈਂਟ ਕਰ ਰਹੇ ਆ। ਆਹ ਦੇਖੋ, ਨਾਲ ਇਹਨਾਂ ਦੀ ਕਲੀਕ ਹੈਗੀ ਆ।
ਸਾਡੇ ਕੋਲ ਰਿਪੋਰਟਾਂ, ਹੁਣੀ ਦਵਾਈਆਂ ਮੈਂ ਲੈ ਕੇ ਆਇਆ। ਦੇਖੋ ਗਲੋਬਲ ਹਾਰਟ ਤੋਂ ਲੈ ਕੇ ਆਏ ਹੁਣੀ ਇਹਨਾਂ ਨੇ।
ਆਹ ਦੇਖੋ,
ਸ਼ਰਾਬ ਪੀ ਕੇ ਗੱਡੀ ਚਲਾ ਰਿਹਾ ਤੂੰ।
ਬਿਲਕੁਲ ਨਹੀਂ ਚਲਾ ਰਹੇ, ਸ਼ਰਾਬ ਤੁਹਾਡੀ ਪੀਤੀ ਹੋਈ ਆ।
ਮੁਲਾਜ਼ਾ ਕਰਾਉਂਗਾ
ਆਹ ਦਵਾਈਆਂ, ਆਹ ਦੇਖੋ ਦਵਾਈਆਂ ਮੈਂ ਕੱਢ ਖਾਵਾਂ, ਆਹ ਦੇਖੋ ਰਿਪੋਰਟਾਂ,
ਹਾਂ, ਹੁਣ ਤੁਸੀਂ ਆ ਹੀ ਗਏ ਹੋ ਨਾ ਆਪਦੇ ਆਪ ਤੇ,
ਮੈਂ, ਮੁਲਾਜ਼ਾ
ਆਹ
ਹਨਾ?
ਕਰਾਉਂਗਾ ਵੀਰ ਜੀ।
ਦੇਖੋ ਇੱਧਰ ਗਮਲੀਆਂ, ਆਹ ਦੇਖੋ ਦਵਾਈਆਂ।
ਤੁਸੀਂ ਚਲੋ ਮੁਲਾਜ਼ਾ ਕਰਾਓ, ਚਾਹੇ ਆਪ ਦਾ ਕਰਾਓ, ਚਾਹੇ ਮੇਰਾ ਕਰਾਓ, ਹੁਣ ਫਿਰ ਸਮਝੇ
ਆਹ ਤੂੰ ਫਸਟ ਏਡ ਕਰ ਰਹੇ ਹੋ ਤੁਸੀਂ ਬੰਦਿਆਂ ਨੂੰ ਹੈ? ਤੁਸੀਂ ਕਹਿੰਦੇ ਉੱਥੋਂ ਪੈਸੇ ਕਢਾ ਕੇ ਲੈ ਕੇ ਆਓ ਠੇਕੇ ਕੋਲੋਂ।
ਹੈ? ਤੁਸੀਂ ਤੜਵਾਏ ਕਿ ਨਹੀਂ ਪੈਸੇ ਤੋਂ ਠੇਕੇ? ਮੇਰੇ ਕੋਲ ਸਬੂਤ ਹੈ ਇਸ ਵਕਤ ਠੇਕੇ ਦੇ 500 ਰੁਪਏ ਦਾ।
ਆ ਕੋਈ ਗੱਲ ਨਹੀਂ ਵੀਰੇ, ਆਹ ਨੰਬਰ ਪਲੇਟ ਦਾ ਚਲਾਨ ਕੀਤਾ, ਤੁਸੀਂ ਤਾਂ ਬਹੁਤ ਕੁਝ ਕਹੋਗੇ, ਬਹੁਤ ਕੁਝ।
500 ਰੁਪਏ ਤੁਸੀਂ ਮੈਥੋਂ 500 ਰੁਪਏ ਰਿਸ਼ਵਤ ਮੰਗਦਾ ਨਾ, ਮੰਗੀ ਆ ਕਿ ਨਹੀਂ ਮੰਗੀ ਆ ਤੁਸੀਂ ਮੈਥੋਂ 500 ਰੁਪਏ ਰਿਸ਼ਵਤ?
ਇੱਕ ਮਿੰਟ, ਵਰਦੀ ਨੂੰ ਹੱਥ ਪਾਇਆ ਤੁਸੀਂ, ਵਰਦੀ ਨੂੰ ਹੱਥ ਪਾਇਆ, ਪਰਚਾ ਦਰਜ ਕਰਾਉਂਗਾ,
ਤੁਹਾਡੇ ਸਿਰਫ ਨਾਮ ਪੁੱਛਿਆ ਤੁਹਾਡਾ, ਨਾਮ
ਮੈਂ ਠੇਕੇ ਤੋਂ ਲੈ ਕੇ ਆਇਆ।
ਪਰਚਾ ਦਰਜ ਕਰਾਉਂਗਾ।
ਪੁੱਛਿਆ ਤੁਸੀਂ ਡੈਡੀ।
ਪੈਸੇ ਚੋਰ ਇਕੱਠੇ ਪੁਲਿਸ ਵਾਲੇ, ਪੁਲਿਸ ਵਾਲੇ ਚੋਰ ਹੋ ਤੁਸੀਂ।
ਦੇਖਣਾ ਜੈਕਟ ਪਾਈ ਹੋਈ ਹੈ ਸਾਡੇ, ਤੁਸੀਂ ਜੈਕਟ ਪਾਈ ਹੋਈ ਹੈ ਉੱਤੇ ਮੇਰੇ, ਤੇ ਨਾਮ ਵੀ ਨਹੀਂ ਦਿਖਾਉਂਦੇ ਪਏ ਆਪਣਾ।
ਹਾਂ,
ਹੈਂ, ਲੋਕਾਂ ਕੋਈ ਸ਼ਰਾਬ ਨਹੀਂ ਪੀਤੀ ਮੇਰੀ।
ਨਾ ਤੁਸੀਂ ਜਾਣ ਦਿਖਾਉਂਦੇ, ਤੁਸੀਂ ਵਾਸਤਾ ਤੁਹਾਡੀ ਇੰਟਰਨੈਟ ਤੇ ਵੀ ਕੱਢੂਗਾ ਜੂਸ ਚੰਗੀ ਤਰ੍ਹਾਂ ਹੈ।
ਬੇਵਕੂਫ ਬਣਾਈ ਜਾਂਦੇ ਤੁਸੀਂ, ਚੰਗੇ ਭਲੇ ਬੰਦਾ ਹਾਰਟ ਦਾ ਪੇਸ਼ੈਂਟ ਹੋਵੇ, ਹਸਪੀਟਲ ਲੈ ਕੇ ਆ ਰਹੇ ਆ।
ਉਹ ਠੇਕੇ ਵਾਲਿਆਂ ਤੁਹਾਡੇ ਸੰਬੰਧ ਬਣਾਇਆ ਹੋਇਆ ਦਾ, ਉਹ ਦੇਖੋ ਅੰਗਰੇਜ਼ੀ ਠੇਕਾ, ਉੱਥੋਂ ਜਾ ਕੇ ਤੁਸੀਂ ਪੈਸੇ ਮੰਗਵਾਉਂਦੇ ਹੋ ਜਾ ਕੇ ਲੋਕਾਂ ਤੋਂ।
ਉਹ ਦੇਖੋ ਉੱਥੇ ਬੰਦ ਬਣਿਆ ਹੋਇਆ ਠੇਕੇ ਵਾਲਾ ਕੋਈ ਬੰਦਾ ਪੈਸੇ ਬਣਾਓ ਵੀਡੀਓ ਵੀ, ਕੋਈ ਗੱਲ ਨਹੀਂ।
ਕੁਝ ਕਹੋਗੇ।
ਹਾਂ, ਤੁਸੀਂ ਕਰੋ ਜੋ ਕੁਝ ਕਰਨਾ ਹੁਣ।
ਹਾਂ ਹਾਂ, ਹੁਣੇ
ਹਾਂ,
ਜਾਣਾ ਨਹੀਂਗਾ,
ਹੁਣੇ ਫੋਨ ਪੇ ਚੋਂ ਪੈਸੇ ਕਢਾ ਕੇ ਲੈ
ਹੁਣੇ
ਜਾਣਾ ਨਹੀਂ ਇੱਥੋਂ, ਜਾਣਾ।
ਕੇ ਆਂਦੇ ਹੁਣੇ।
ਹੁਣੇ ਤੁਹਾਨੂੰ ਮੈਂ ਤੁਹਾਨੂੰ, ਤੁਸੀਂ ਮੈਨੂੰ ਕੀ ਕਰ ਸਕਦੇ ਹੋ ਬਾਉਂਡ, ਮੈਂ ਤੁਹਾਨੂੰ ਬਾਉਂਡ ਕਰੂੰਗਾ।
ਆਹ ਦੇਖ, ਜਾਣਾ ਨਹੀਂ ਇੱਥੋਂ, ਮੁਲਾਜ਼ਾ ਕਰਾਉਂਗਾ।
ਸਮਝੇ ਕਿ ਨਹੀਂ? ਸਮਝੇ ਕਿ ਨਹੀਂ? ਹਾਂ, ਤੂੰ ਮੁਲਾਜ਼ਾ ਕਰਾਓ।
ਆਹ ਚਲਾਈ ਜਾਣਾ।
ਜੇ ਮੇਰੀ ਸ਼ਰਾਬ ਪੀਤੀ ਹੋਵੇ ਨਾ, ਜੇ ਮੇਰੀ ਸ਼ਰਾਬ ਪੀਤੀ ਹੋਵੇ ਸ਼ਰਾਬ।
ਆਹ ਦੇਖੋ, ਇਹਨਾਂ ਨੇ ਪੀ ਕੇ ਗੱਡੀ। ਆਹ ਸ਼੍ਰੀਮਾਨ ਜੀ ਇਹ ਨਾਲ ਬੈਠੇ ਨੇ।
ਆਹ ਦੇਖੋ ਜੀ, ਇਹ ਸੁਰਿੰਦਰ ਕੁਮਾਰ ASI ਆ,
ਇਹ ਕਹਿੰਦੇ ਆ।